ਠੰਡ ਵਧਣ ਦੇ ਨਾਲ ਹੋਣ ਲੱਗੀਆਂ ਮੌਤਾਂ, ਇੱਕ ਪਿੰਡ ਦੇ ਵਿੱਚ ਅੱਠ ਦੀ ਹੋਈ ਮੌਤ, ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੋਇਆ ਪੈਦਾ। ਠੰਡ ਵਧਣ ਦੇ ਨਾਲ ਪਸ਼ੂਆਂ ਦੇ ਵਿੱਚ ਮੂੰਹ ਖੁਰ ਦੀ ਬਿਮਾਰੀ ਦੀ ਇੱਕਦਮ ਵਾਧਾ ਹੋ ਗਿਆ। ਬੇਸ਼ੱਕ ਪੰਜਾਬ ਭਰ ਦੇ ਵਿੱਚ ਵੱਡੀ ਗਿਣਤੀ ਵਿੱਚ ਪਸ਼ੂਆਂ 'ਚ ਇਹ ਬਿਮਾਰੀ ਪਾਈ ਗਈ ਆ, ਉੱਥੇ ਹੀ ਲੁਧਿਆਣਾ ਦੇ ਪਿੰਡ ਵਿਰਕ ਦੇ ਵਿੱਚ ਵੀ ਵੀਹ ਪਸ਼ੂ ਇਸ ਬਿਮਾਰੀ ਨਾਲ ਗ੍ਰਸਤ ਹੋਏ ਸਨ, ਜਿਨ੍ਹਾਂ ਵਿੱਚੋਂ ਕੁਝ ਦੀ ਮੌਤ ਹੋ ਚੁੱਕੀ ਹੈ। ਇਹ ਬਿਮਾਰੀ ਇੱਕ ਵਾਇਰਸ ਕਾਰਨ ਫੈਲਦੀ ਹੈ ਤੇ ਇੱਕ ਪਸ਼ੂ ਤੋਂ ਦੂਸਰੇ ਪਸ਼ੂ ਤੱਕ ਚਲੀ ਜਾਂਦੀ ਹੈ। ਦੁਧਾਰੂ ਪਸ਼ੂ ਜਿਸ ਤਰ੍ਹਾਂ ਮੱਝ, ਗਾਂ, ਬੱਕਰੀ, ਭੇਡ ਆਦਿ ਵਿੱਚ ਇਹ ਬਿਮਾਰੀ ਪਾਈ ਜਾਂਦੀ ਹੈ। ਇਸ ਬਿਮਾਰੀ ਦਾ ਇੱਕੋ ਇੱਕ ਇਲਾਜ ਆ ਟੀਕਾਕਰਨ, ਜੋ ਕਿ ਸਰਕਾਰ ਵੱਲੋਂ ਫ੍ਰੀ ਕੀਤਾ ਜਾਂਦਾ ਹੈ, ਜਿਹਦੀ ਜਾਣਕਾਰੀ ਅਮਰੀਕ ਸਿੰਘ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਕਿਵੇਂ ਆਪਣੇ ਪਸ਼ੂਆਂ ਨੂੰ ਬਚਾਇਆ ਜਾ ਸਕਦਾ ਹੈ।
ਅਤੇ ਇਹ ਜਿਹੜੀ ਬਿਮਾਰੀ ਆ, ਪਿਛਲੇ ਸਮੇਂ ਪਿੰਡ ਬਿਰਕ, ਤਹਿਸੀਲ ਜਗਰਾਉਂ ਵਿਖੇ ਮਤਲਬ ਨੋਟਿਸ ਕੀਤੀ ਗਈ। ਉਹ ਬਿਮਾਰੀ ਦਾ ਆਉਣ ਦਾ ਕਾਰਨ ਉਸ ਪਿੰਡ ਵਿੱਚ ਕੁਝ ਘਰ ਘਰਾਂ ਵੱਲੋਂ ਜਿਹੜੇ ਕਿ ਵੈਕਸੀਨ ਨਹੀਂ ਲਵਾਉਂਦੇ, ਵਾਰ-ਵਾਰ ਕਹਿਣ ਦੇ ਬਾਵਜੂਦ ਵੀ, ਸਾਡੇ ਵੈਟਰਨਰੀ ਅਫਸਰ ਸਾਹਿਬਾਨ, ਵੈਟਰਨਰੀ ਇੰਸਪੈਕਟਰ ਸਾਹਿਬਾਨ ਦੇ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਵੈਕਸੀਨ ਨਹੀਂ ਲਵਾਉਂਦੇ, ਉਹਨਾਂ ਦੇ ਘਰੋਂ ਸ਼ੁਰੂ ਹੋਈ। ਪਰ ਸਾਡੇ ਮਹਿਕਮੇ ਦੀ ਜਦੋਂ ਸਾਨੂੰ ਪਤਾ ਲੱਗਿਆ, ਸਾਡੇ ਡਾਕਟਰ ਨੂੰ ਪਤਾ ਲੱਗਿਆ, ਸਾਨੂੰ ਦੱਸਿਆ, ਅਸੀਂ ਇੱਕਦਮ ਕਾਰਵਾਈ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਉਸ ਬਿਮਾਰੀ ਨੂੰ ਮਤਲਬ ਕੰਟਰੋਲ ਕਰ ਲਿਆ ਗਿਆ।
ਅ, ਸਰ ਕ- ਕਿਹੜਾ ਪਿੰਡ ਸੀਗਾ ਸਭ ਤੋਂ ਪਹਿਲਾਂ ਜਿੱਥੇ ਪ੍ਰੋਬਲਮ?
ਇਹ ਪਿੰਡ ਬਿਰਕ ਸੀਗਾ ਜੀ, ਤਹਿਸੀਲ ਜਗਰਾਉਂ ਦੇ ਵਿੱਚ ਸਥਿਤ ਆ।
ਅੱਛਾ, ਕਿੰਨੇ ਕੁ ਉੱਥੇ ਪਸ਼ੂ ਜਿਹੜੇ ਨੇ ਪਾਏ ਗਏ ਸੀਗੇ ਗ੍ਰਸਤ?
ਗ੍ਰਸਤ ਉੱਥੇ ਵੀਹ ਦੇ ਕਰੀਬ ਐਨੀਮਲ ਇਨਵੋਲਵ ਹੋਏ ਸੀਗੇ, ਬਿਮਾਰ ਹੋਏ ਸੀਗੇ, ਜਿਨ੍ਹਾਂ ਦੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਆਉਣ ਤੋਂ ਪਹਿਲਾਂ ਚਾਰ ਤਾਂ ਉਸਦੇ ਐਨੀਮਲ ਮਰ ਚੁੱਕੇ ਸੀਗੇ ਉਸ ਬੰਦੇ ਦੇ, ਠੀਕ ਹੈ ਜੀ।
ਅੱਛਾ ਜੀ।
ਅਤੇ ਉਸ ਦੀ ਟਰੀਟਮੈਂਟ ਵੀ ਕੋਈ ਕੁਐਕ ਕਰ ਰਿਹਾ ਸੀਗਾ, ਜਿਹੜੇ ਮਤਲਬ ਝੋਲਾ ਛਾਪ ਨੇ ਉਹ ਕਰ ਰਹੇ ਸੀਗੇ। ਜਦੋਂ ਸਾਡੇ ਮਹਿਕਮੇ ਦੇ ਵਿੱਚ ਸਾਨੂੰ ਰਿਪੋਰਟ ਹੋਈ ਹੈ, ਜਦ ਤੋਂ ਬਾਅਦ ਤਾਂ ਸਿਰਫ ਦੋ ਕੱਟੀਆਂ ਛੋਟੀਆਂ ਅਤੇ ਦੋ ਵੱਛੀਆਂ ਦੀ ਮੌਤ ਹੋਈ ਆ।
ਅੱਛਾ ਜੀ।
ਉਸ ਤੋਂ ਬਾਅਦ 'ਚ ਜਿੰਨੇ ਐਨੀਮਲ ਇਨਵੋਲਵ ਸੀਗੇ ਬਿਮਾਰੀ ਨਾਲ, ਸਾਰੇ ਅਸੀਂ ਟਰੀਟਮੈਂਟ ਕਰਕੇ ਹੋਰ ਲੋਕਾਂ ਨੂੰ ਦੱਸ ਕੇ ਵੀ ਆਹ ਇਹ ਮਤਲਬ ਸਾਵਧਾਨੀਆਂ ਵਰਤਣੀਆਂ ਨੇ, ਲੋਕਾਂ ਦੇ ਵਿੱਚ ਘਰ ਘਰ ਜਾ ਕੇ ਦੱਸਿਆ ਅਤੇ ਹੁਣ ਜਿਹੜੀ ਹੈਗੀ ਆ ਸਥਿਤੀ ਕੰਟਰੋਲ ਹੇਠ ਆ, ਕੋਈ ਵੀ ਐਨੀਮਲ ਇਨਵੋਲਵ ਨਹੀਂ ਹੈਗਾ।
ਸਰ, ਇਹਦੀਆਂ ਕੀ ਨਿਸ਼ਾਨੀਆਂ ਨੇ, ਜਿਸ ਤੋਂ ਪਤਾ ਲੱਗਦਾ ਕਿਸ ਤਰ੍ਹਾਂ ਦੇ?
ਹਾਂ, ਇਹਦੇ ਨਿਸ਼ਾਨੀਆਂ ਦੇ ਵਿੱਚ ਐਨੀਮਲ ਨੂੰ ਤੇਜ਼ ਬੁਖਾਰ ਹੁੰਦਾ, ਮੂੰਹ ਦੇ ਵਿੱਚ ਛਾਲੇ ਹੋ ਜਾਂਦੇ ਨੇ, ਪੱਠੇ ਛੱਡ ਜਾਂਦਾ ਡੰਗਰ, ਲੰਗੜਾ ਕੇ ਚੱਲਦਾ, ਦੁੱਧ ਘੱਟ ਜਾਂਦਾ, ਇਸ ਤਰ੍ਹਾਂ ਦੀਆਂ ਨਿਸ਼ਾਨੀਆਂ ਇਹਦੇ ਵਿੱਚ ਆਉਂਦੀਆਂ।
ਅ, ਸਰ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸਾਵਧਾਨੀਆਂ ਨੇ ਵਰਤਣੀਆਂ ਚਾਹੀਦੀਆਂ ਨੇ? ਕਹਿੰਦੇ ਇੱਕ ਪਸ਼ੂ ਤੋਂ ਦੂਜੇ ਪਸ਼ੂ ਨੂੰ ਜਿਹੜੀ ਹੈ।
ਹਾਂਜੀ, ਸਾਵਧਾਨੀ ਤਾਂ ਇਹਦਾ ਸਭ ਤੋਂ ਵੱਡਾ ਲਾ ਇਹੀ ਆ ਵੈਕਸੀਨੇਸ਼ਨ, ਕਿਉਂਕਿ ਵਾਇਰਸ ਦੁਆਰਾ ਪੈਦਾ ਹੁੰਦੀ ਆ ਬਿਮਾਰੀ ਅਤੇ ਇਸ ਦਾ ਜਿਹੜਾ ਬਚਾਓ ਆ ਸਿਰਫ ਵੈਕਸੀਨੇਸ਼ਨ ਆ। ਚਲੋ ਜੇ ਬਾਈ ਦੀ ਵੇ ਆਉਂਦੀ ਵੀ ਆ ਵੈਕਸੀ, ਇਹ ਬਿਮਾਰੀ ਆ ਜਾਂਦੀ ਆ, ਤਾਂ ਇਹਦੇ ਵਿੱਚ ਸਾਵਧਾਨੀਆਂ ਵਰਤਣੀਆਂ ਪੈਂਦੀਆਂ ਨੇ ਕਿ ਜਿਹੜਾ ਜਿਹੜੇ ਘਰ ਬਿਮਾਰ ਪਸ਼ੂ ਨੇ ਉੱਥੇ ਉਸ ਉਸ ਬੰਦਿਆਂ ਦੀ ਅਤੇ ਉਸ ਐਨੀਮਲ ਦੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਿਹੜੀ ਹੈਗੀ ਆ ਜਾਣ ਆਉਣ ਬੰਦ ਕਰ ਬੰਦ ਕਰ ਦਿੱਤਾ ਜਾਂਦਾ ਹੈ, ਠੀਕ ਆ। ਉਸ ਉਸ ਘਰ ਦੇ ਵਿੱਚ ਜਾਂ ਉਸ ਏਰੀਏ ਦੇ ਵਿੱਚ, ਪਿੰਡ ਦੇ ਵਿੱਚ ਕੋਈ ਬਾਹਰੋਂ ਪਸ਼ੂ ਨਹੀਂ ਆਊਗਾ ਅਤੇ ਨਾ ਹੀ ਉਸ ਪਿੰਡ ਦਾ ਪਸ਼ੂ ਬਾਹਰ ਜਾਊਗਾ।
ਸਰ, ਜੇਕਰ ਵਿਰਕ ਪਿੰਡ ਦੀ ਗੱਲ ਕਰੀਏ, ਵਿਰਕ ਪਿੰਡ ਜਾ ਕੇ ਤੁਸੀਂ ਅ, ਟੀਮਾਂ ਵੱਲੋਂ ਉੱਥੇ ਅ, ਗਿਆ ਤੁਹਾਡੇ ਕੋਲ?
ਵੈਟਰਨਰੀ ਇੰਸਪੈਕਟਰ ਅਤੇ ਵੈਟਰਨਰੀ ਆਫੀਸਰ ਅਤੇ ਵੈਟਰਨਰੀ ਇੰਸਪੈਕਟਰ ਦੀ ਟੀਮਾਂ ਨਾਲ ਦਰਜਾ ਚਾਰ, ਉਹਨਾਂ ਨੇ ਦਿਨ ਰਾਤ ਇੰਨੀ ਮਿਹਨਤ ਕੀਤੀ ਕਿ ਉੱਥੇ ਸਰਪੰਚ ਸਾਹਿਬ ਨੂੰ ਵੀ ਨਾਲ ਲਿਆ। ਅਸੀਂ ਘਰ ਘਰ ਜਾ ਕੇ ਲੋਕਾਂ ਨੂੰ, ਜਿਹੜਾ ਨੇ ਇਨਕਾਰੀ ਸੀਗੇ ਜੋ ਲੋਕ, ਉਹਨਾਂ ਨੂੰ ਮਤਲਬ ਇਸ ਬਿਮਾਰੀ ਬਾਰੇ ਜਾਣੂ ਜਾਣਕਾਰ ਜਾਣਕਾਰੀ ਦਿੱਤੀ ਅਤੇ ਉਹਨਾਂ ਨੂੰ ਮੋਟੀਵੇਟ ਕੀਤਾ ਕਿ ਉਹ ਆਪਣੇ ਪਸ਼ੂਆਂ ਨੂੰ ਇਹ ਵੈਕਸੀਨ ਲਵਾਉਣੀ ਲਵਾਉਣ, ਤਾਂ ਜੋ ਉਹਨਾਂ ਦੇ ਪਸ਼ੂ ਇਸ ਬਿਮਾਰੀ ਤੋਂ ਆਉਣ ਵਾਲੇ ਸਮੇਂ ਵਿੱਚ ਬਚੇ ਰਹਿਣ ਇਸ ਬਿਮਾਰੀ ਤੋਂ।
ਸਰ, ਵਿਰਕ ਪਿੰਡ ਦੇ ਨਾਲ ਹੋਰਾਂ ਪਿੰਡਾਂ ਵਿੱਚ ਜਾ ਕੇ ਵੀ ਲੋਕਾਂ ਨੂੰ ਸਮਝਾਇਆ ਜਾ ਰਿਹਾ ਤਾਂ ਕਿ ਬਿਮਾਰੀ ਨਾ ਵਧੇ?
ਹਾਂਜੀ ਹਾਂਜੀ, ਸਾਰੇ ਸਾਡੇ ਜਿਹੜੇ ਫੀਲਡ ਦੇ ਸਾਡੇ ਆਫੀਸਰ ਸਾਹਿਬਾਨ ਨੇ, ਮੁਲਾਜ਼ਮ ਸਾਹਿਬਾਨ ਨੇ, ਉਹ ਘਰ ਘਰ ਜਾ ਕੇ ਲੋਕਾਂ ਨੂੰ ਇਸ ਬਿਮਾਰੀ ਪ੍ਰਤੀ ਜਾ ਜਾਣਕਾਰੀ ਦਿੰਦੇ ਰਹਿੰਦੇ ਹਨ, ਠੀਕ ਹੈ, ਅਤੇ ਉਹਨਾਂ ਨੂੰ ਇਸ ਬਿਮਾਰੀ ਤੋਂ ਪਸ਼ੂਆਂ ਨੂੰ ਬਚਾਉਣ ਲਈ ਵੈਕਸੀਨੇਸ਼ਨ ਬਾਰੇ ਦੱਸਦੇ ਰਹਿੰਦੇ ਹਨ।
ਉਹਨਾਂ ਨੇ ਕਿਹਾ ਕਿ ਇਸ ਦੇ ਲੱਛਣ ਪਸ਼ੂ ਦੇ ਮੂੰਹ ਦੇ ਵਿੱਚ ਛਾਲੇ ਹੋਣਾ, ਪਸ਼ੂ ਦਾ ਬਹੁਤ ਜ਼ਿਆਦਾ ਬਿਮਾਰ ਹੋਣਾ ਜਾਂ ਫਿਰ ਖਾਣਾ ਛੱਡ ਦੇਣਾ। ਉਹਨਾਂ ਕਿਹਾ ਕਿ ਲੋਕਾਂ ਨੂੰ ਸਮਝਾਉਣ ਦੇ ਬਾਵਜੂਦ ਲੋਕ ਟੀਕਾਕਰਨ ਨਹੀਂ ਕਰਵਾਉਂਦੇ, ਪਰ ਅਸੀਂ ਅਪੀਲ ਕਰਦੇ ਹਾਂ ਕਿ ਇਸ ਦਾ ਕੋਈ ਨੁਕਸਾਨ ਨਹੀਂ ਹੈ, ਲੋਕਾਂ ਨੂੰ ਟੀਕਾਕਰਨ ਕਰਵਾਉਣਾ ਚਾਹੀਦਾ ਤਾਂ ਜੋ ਇਸ ਬਿਮਾਰੀ ਤੋਂ ਪਸ਼ੂਆਂ ਨੂੰ ਬਚਾਇਆ ਜਾ ਸਕੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।